ਫੌਜੀਆਂ ਦੀ ਗੱਡੀ ਤੇ ਮਧੂਮੱਖੀਆਂ ਦਾ ਅਟੈਕ ਹੋ ਜਾਂਦਾ ਹੈ ਤੇ ਦੇਖੋ ਕਿਵੇਂ C I S F ਦੇ ਜਵਾਨਾਂ ਨੇ ਭੱਜ ਕੇ ਆਪਣੀ ਅ, ਜਾਨ ਬਚਾਈ ਹੈ। ਤਾਂ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਹਰਿਆਣਾ ਦੇ ਸਕੱਤਰੇਤ ਦੇ ਬਾਹਰ ਦੀਆਂ ਤਸਵੀਰਾਂ ਨੇ, ਜਦੋਂ C I F ਦੇ ਬੰਦਿਆਂ ਦੇ, ਜੀ ਹਾਂ, ਜਵਾਨਾਂ ਦੇ ਉੱਤੇ ਅ, ਹਮਲਾ ਹੋ ਜਾਂਦਾ ਹੈ, ਮਧੂਮੱਖੀਆਂ ਦੇ ਝੁੰਡ ਦੇ ਵੱਲੋਂ ਅਟੈਕ ਕਰ ਲਿਆ ਜਾਂਦਾ, ਤਾਂ ਦੇਖੋ ਕਿ ਕਿਵੇਂ ਭੱਜ ਕੇ ਆਪਣੀ ਅ, ਜਾਨ ਬਚਾਉਂਦੇ ਨੇ। ਤਾਂ ਇਹ ਵੀ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ ਇੱਕ ਅਧਿਕਾਰੀ ਨੇ ਤਾਂ ਆਪਣੀ ਜਾਨ ਆਫਿਸ ਦੇ ਵਿੱਚ ਵੜ ਕੇ ਅ, ਮਸਾਂ ਬਚਾਈ ਹੈ। ਤਾਂ ਦੱਸ ਦਈਏ ਕਿ ਹਰਿਆਣਾ ਸਕੱਤਰੇਤ ਦੇ ਬਾਹਰ ਦੀਆਂ ਤਸਵੀਰਾਂ ਨੇ, ਅ, ਜਦੋਂ C I S F ਦੇ ਜਵਾਨਾਂ ਦੀ ਗੱਡੀ ਦੇ ਉੱਤੇ ਮਧੂਮੱਖੀਆਂ ਦੇ ਝੁੰਡ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ। ਤੇ ਇਹ ਵੀ ਜਾਣਕਾਰੀ ਜ਼ਰੂਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਮਧੂਮੱਖੀਆਂ ਦੇ ਹਮਲੇ ਤੋਂ ਬਾਅਦ ਕਈ ਜਵਾਨ ਨੇ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਦੱਸ ਦਈਏ ਕਿ ਫੌਜੀਆਂ ਦੀ ਗੱਡੀ ਦੇ ਉੱਤੇ ਮਧੂਮੱਖੀਆਂ ਦਾ ਅਟੈਕ ਹੁੰਦਾ ਹੈ, ਮਧੂਮੱਖੀਆਂ ਦੇ ਝੁੰਡ ਦਾ ਹਮਲਾ ਹੁੰਦਾ। ਤਾਂ ਹਰਿਆਣਾ ਤੇ ਸਕੱਤਰੇਤ ਦੇ ਬਾਹਰ ਦੀਆਂ ਤਸਵੀਰਾਂ ਨੇ, ਤੁਹਾਡੇ ਨਾਲ ਇਸ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਹਾਂ ਕਿ ਜਿਹੜੇ ਮੁਲਾਜ਼ਮ ਨੇ, ਅਧਿਕਾਰੀ ਨੇ, ਉਹਨਾਂ ਨੇ ਬੜੀ ਮੁਸ਼ਕਲ ਤਰੀਕੇ ਦੇ ਨਾਲ ਦਫ਼ਤਰ ਦੇ ਵਿੱਚ ਵੜ ਕੇ ਆਪਣੀ ਅ, ਜਾਨ ਬਚਾਈ ਹੈ। ਤਾਂ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਜਦੋਂ ਮਧੂਮੱਖੀਆਂ ਦੇ ਅ, ਵੱਲੋਂ, ਅ, ਜੀ ਹਾਂ, ਉਹਨਾਂ ਦੇ ਝੁੰਡ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ, ਤਾਂ ਉਸ ਵੇਲੇ ਹਫੜਾ ਦਫੜੀ ਮਚ ਜਾਂਦੀ ਹੈ, ਚੀਕ ਚਿਹਾੜਾ ਪੈ ਜਾਂਦਾ। ਤੇ ਅ, ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇੱਕ ਅਧਿਕਾਰੀ ਨੇ ਜਿਹੜੇ ਇੱਕ ਦੂਸਰੇ ਤੇ ਅ, ਕਹਿ ਸਕਦੇ ਆ ਕਿ ਅ, ਮਦਦ ਕਰਨ ਲਈ ਅ, ਕਿਸ ਤਰੀਕੇ ਦੇ ਨਾਲ ਕੋਸ਼ਿਸ਼ਾਂ ਕਰਦੇ ਹੋਏ ਵੀ ਅ, ਨਜ਼ਰ ਆ ਰਹੇ ਨੇ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਧੂਮੱਖੀਆਂ ਦੇ ਝੁੰਡ ਦੇ ਵੱਲੋਂ ਕਈ ਮੁਲਾਜ਼ਮਾਂ ਦੇ ਉੱਤੇ ਹਮਲਾ ਵੀ ਕੀਤਾ ਜਾਂਦਾ ਔਰ ਗੰਭੀਰ ਰੂਪ ਦੇ ਵਿੱਚ ਉਹ ਅ, ਜ਼ਖਮੀ ਹੋ ਜਾਂਦੇ ਨੇ ਔਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਫੌਜੀਆਂ ਦੀ ਗੱਡੀ ਤੇ ਮਧੂਮੱਖੀਆਂ ਦਾ ਅਟੈਕ ਹੋ ਜਾਂਦਾ ਹੈ ਤੇ ਦੇਖੋ ਕਿਵੇਂ C I S F ਦੇ ਜਵਾਨਾਂ ਨੇ ਭੱਜ ਕੇ ਆਪਣੀ ਅ, ਜਾਨ ਬਚਾਈ ਹੈ। ਤਾਂ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਹਰਿਆਣਾ ਦੇ ਸਕੱਤਰੇਤ ਦੇ ਬਾਹਰ ਦੀਆਂ ਤਸਵੀਰਾਂ ਨੇ, ਜਦੋਂ C I F ਦੇ ਬੰਦਿਆਂ ਦੇ, ਜੀ ਹਾਂ, ਜਵਾਨਾਂ ਦੇ ਉੱਤੇ ਅ, ਹਮਲਾ ਹੋ ਜਾਂਦਾ ਹੈ, ਮਧੂਮੱਖੀਆਂ ਦੇ ਝੁੰਡ ਦੇ ਵੱਲੋਂ ਅਟੈਕ ਕਰ ਲਿਆ ਜਾਂਦਾ, ਤਾਂ ਦੇਖੋ ਕਿ ਕਿਵੇਂ ਭੱਜ ਕੇ ਆਪਣੀ ਅ, ਜਾਨ ਬਚਾਉਂਦੇ ਨੇ। ਤਾਂ ਇਹ ਵੀ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ ਇੱਕ ਅਧਿਕਾਰੀ ਨੇ ਤਾਂ ਆਪਣੀ ਜਾਨ ਆਫਿਸ ਦੇ ਵਿੱਚ ਵੜ ਕੇ ਅ, ਮਸਾਂ ਬਚਾਈ ਹੈ। ਤਾਂ ਦੱਸ ਦਈਏ ਕਿ ਹਰਿਆਣਾ ਸਕੱਤਰੇਤ ਦੇ ਬਾਹਰ ਦੀਆਂ ਤਸਵੀਰਾਂ ਨੇ, ਅ, ਜਦੋਂ C I S F ਦੇ ਜਵਾਨਾਂ ਦੀ ਗੱਡੀ ਦੇ ਉੱਤੇ ਮਧੂਮੱਖੀਆਂ ਦੇ ਝੁੰਡ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ। ਤੇ ਇਹ ਵੀ ਜਾਣਕਾਰੀ ਜ਼ਰੂਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਮਧੂਮੱਖੀਆਂ ਦੇ ਹਮਲੇ ਤੋਂ ਬਾਅਦ ਕਈ ਜਵਾਨ ਨੇ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਦੱਸ ਦਈਏ ਕਿ ਫੌਜੀਆਂ ਦੀ ਗੱਡੀ ਦੇ ਉੱਤੇ ਮਧੂਮੱਖੀਆਂ ਦਾ ਅਟੈਕ ਹੁੰਦਾ ਹੈ, ਮਧੂਮੱਖੀਆਂ ਦੇ ਝੁੰਡ ਦਾ ਹਮਲਾ ਹੁੰਦਾ। ਤਾਂ ਹਰਿਆਣਾ ਤੇ ਸਕੱਤਰੇਤ ਦੇ ਬਾਹਰ ਦੀਆਂ ਤਸਵੀਰਾਂ ਨੇ, ਤੁਹਾਡੇ ਨਾਲ ਇਸ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਹਾਂ ਕਿ ਜਿਹੜੇ ਮੁਲਾਜ਼ਮ ਨੇ, ਅਧਿਕਾਰੀ ਨੇ, ਉਹਨਾਂ ਨੇ ਬੜੀ ਮੁਸ਼ਕਲ ਤਰੀਕੇ ਦੇ ਨਾਲ ਦਫ਼ਤਰ ਦੇ ਵਿੱਚ ਵੜ ਕੇ ਆਪਣੀ ਅ, ਜਾਨ ਬਚਾਈ ਹੈ। ਤਾਂ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਜਦੋਂ ਮਧੂਮੱਖੀਆਂ ਦੇ ਅ, ਵੱਲੋਂ ਅ, ਜੀ ਹਾਂ, ਉਹਨਾਂ ਦੇ ਝੁੰਡ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਤਾਂ ਉਸ ਵੇਲੇ ਹਫੜਾ ਦਫੜੀ ਮਚ ਜਾਂਦੀ ਹੈ, ਚੀਕ ਚਿਹਾੜਾ ਪੈ ਜਾਂਦਾ। ਤੇ ਅ, ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇੱਕ ਅਧਿਕਾਰੀ ਨੇ ਜਿਹੜੇ ਇੱਕ ਦੂਸਰੇ ਤੇ ਅ, ਕਹਿ ਸਕਦੇ ਆ ਕਿ ਅ, ਮਦਦ ਕਰਨ ਲਈ ਅ, ਕਿਸ ਤਰੀਕੇ ਦੇ ਨਾਲ ਕੋਸ਼ਿਸ਼ਾਂ ਕਰਦੇ ਹੋਏ ਵੀ ਅ, ਨਜ਼ਰ ਆ ਰਹੇ ਨੇ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਧੂਮੱਖੀਆਂ ਦੇ ਝੁੰਡ ਦੇ ਵੱਲੋਂ ਕਈ ਮੁਲਾਜ਼ਮਾਂ ਦੇ ਉੱਤੇ ਹਮਲਾ ਵੀ ਕੀਤਾ ਜਾਂਦਾ ਔਰ ਗੰਭੀਰ ਰੂਪ ਦੇ ਵਿੱਚ ਉਹ ਅ, ਜ਼ਖਮੀ ਹੋ ਜਾਂਦੇ ਨੇ ਔਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਫੌਜੀਆਂ ਦੀ ਗੱਡੀ ਤੇ ਮਧੂਮੱਖੀਆਂ ਦਾ ਅਟੈਕ ਹੋ ਜਾਂਦਾ ਹੈ ਤੇ ਦੇਖੋ ਕਿਵੇਂ C I S F ਦੇ ਜਵਾਨਾਂ ਨੇ ਭੱਜ ਕੇ ਆਪਣੀ ਅ, ਜਾਨ ਬਚਾਈ ਹੈ। ਤਾਂ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਹਰਿਆਣਾ ਦੇ ਸਕੱਤਰੇਤ ਦੇ ਬਾਹਰ ਦੀਆਂ ਤਸਵੀਰਾਂ ਨੇ, ਜਦੋਂ ਸੀ I F ਦੇ ਬੰਦਿਆਂ ਦੇ, ਜੀ ਹਾਂ, ਜਵਾਨਾਂ ਦੇ ਉੱਤੇ ਅ, ਹਮਲਾ ਹੋ ਜਾਂਦਾ ਹੈ, ਮਧੂਮੱਖੀਆਂ ਦੇ ਝੁੰਡ ਦੇ ਵੱਲੋਂ ਅਟੈਕ ਕਰ ਲਿਆ ਜਾਂਦਾ, ਤਾਂ ਦੇਖੋ ਕਿ ਕਿਵੇਂ ਭੱਜ ਕੇ ਆਪਣੀ ਅ, ਜਾਨ ਬਚਾਉਂਦੇ ਨੇ। ਤਾਂ ਇਹ ਵੀ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ ਇੱਕ ਅਧਿਕਾਰੀ ਨੇ ਤਾਂ ਆਪਣੀ ਜਾਨ ਆਫਿਸ ਦੇ ਵਿੱਚ ਵੜ ਕੇ ਅ, ਮਸਾਂ ਬਚਾਈ ਹੈ। ਤਾਂ ਦੱਸ ਦਈਏ ਕਿ ਹਰਿਆਣਾ ਸਕੱਤਰੇਤ ਦੇ ਬਾਹਰ ਦੀਆਂ ਤਸਵੀਰਾਂ ਨੇ, ਅ, ਜਦੋਂ C I S F ਦੇ ਜਵਾਨਾਂ ਦੀ ਗੱਡੀ ਦੇ ਉੱਤੇ ਮਧੂਮੱਖੀਆਂ ਦੇ ਝੁੰਡ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ। ਤੇ ਇਹ ਵੀ ਜਾਣਕਾਰੀ ਜ਼ਰੂਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਮਧੂਮੱਖੀਆਂ ਦੇ ਹਮਲੇ ਤੋਂ ਬਾਅਦ ਕਈ ਜਵਾਨ ਨੇ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਦੱਸ ਦਈਏ ਕਿ ਫੌਜੀਆਂ ਦੀ ਗੱਡੀ ਦੇ ਉੱਤੇ ਮਧੂਮੱਖੀਆਂ ਦਾ ਅਟੈਕ ਹੁੰਦਾ ਹੈ, ਮਧੂਮੱਖੀਆਂ ਦੇ ਝੁੰਡ ਦਾ ਹਮਲਾ ਹੁੰਦਾ। ਤਾਂ ਹਰਿਆਣਾ ਤੇ ਸਕੱਤਰੇਤ ਦੇ ਬਾਹਰ ਦੀਆਂ ਤਸਵੀਰਾਂ ਨੇ, ਤੁਹਾਡੇ ਨਾਲ ਇਸ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਹਾਂ ਕਿ ਜਿਹੜੇ ਮੁਲਾਜ਼ਮ ਨੇ, ਅਧਿਕਾਰੀ ਨੇ, ਉਹਨਾਂ ਨੇ ਬੜੀ ਮੁਸ਼ਕਲ ਤਰੀਕੇ ਦੇ ਨਾਲ ਦਫ਼ਤਰ ਦੇ ਵਿੱਚ ਵੜ ਕੇ ਆਪਣੀ ਅ, ਜਾਨ ਬਚਾਈ ਹੈ। ਤਾਂ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਜਦੋਂ ਮਧੂਮੱਖੀਆਂ ਦੇ ਅ, ਵੱਲੋਂ ਅ, ਜੀ ਹਾਂ, ਉਹਨਾਂ ਦੇ ਝੁੰਡ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਤਾਂ ਉਸ ਵੇਲੇ ਹਫੜਾ ਦਫੜੀ ਮਚ ਜਾਂਦੀ ਹੈ, ਚੀਕ ਚਿਹਾੜਾ ਪੈ ਜਾਂਦਾ। ਤੇ ਅ, ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇੱਕ ਅਧਿਕਾਰੀ ਨੇ ਜਿਹੜੇ ਇੱਕ ਦੂਸਰੇ ਤੇ ਅ, ਕਹਿ ਸਕਦੇ ਆ ਕਿ ਅ, ਮਦਦ ਕਰਨ ਲਈ ਅ, ਕਿਸ ਤਰੀਕੇ ਦੇ ਨਾਲ ਕੋਸ਼ਿਸ਼ਾਂ ਕਰਦੇ ਹੋਏ ਵੀ ਅ, ਨਜ਼ਰ ਆ ਰਹੇ ਨੇ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਧੂਮੱਖੀਆਂ ਦੇ ਝੁੰਡ ਦੇ ਵੱਲੋਂ ਕਈ ਮੁਲਾਜ਼ਮਾਂ ਦੇ ਉੱਤੇ ਹਮਲਾ ਵੀ ਕੀਤਾ ਜਾਂਦਾ ਔਰ ਗੰਭੀਰ ਰੂਪ ਦੇ ਵਿੱਚ ਉਹ ਅ, ਜ਼ਖਮੀ ਹੋ ਜਾਂਦੇ ਨੇ ਔਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ।